ਸਾਰੀ ਕੰਪਨੀ ਰਿਕਾਰਡ ਦੇ ਨਾਲ ਚੱਲੀ ਹੋਈ ਆ ਕਾਰ।
ਹੂੰ ਠੀਕ ਹੈ।
ਆਪਾਂ ਆਪਣੇ ਵੀਰਾਂ ਨੂੰ ਦੇ ਦੇਣੀ ਆ ਸਿਰਫ ਔਰ ਸਿਰਫ ਗਿਆਰਾਂ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ।
ਗਿਆਰਾਂ ਲੱਖ ਪੈਂਤੀ ਹਜ਼ਾਰ ਦੀ।
ਹਾਂਜੀ ਬਾਈ, ਹਾਂਜੀ, ਵੀਹ ਮਾਡਲ ਆ, ਤੋਹਫੇ ਕਹਿ ਦਈਏ ਬਸ ਸਿਰਫ ਨੌ ਲੱਖ ਤੇ ਪੰਜਾਹ ਹਜ਼ਾਰ ਰੁਪਏ ਦੀ।
ਲੈ ਵੀ ਦੋਸਤੋ, ਹੂੰ ਲੈ ਵੀ ਦੋਸਤੋ, ਸੋਲਾਂ ਲੱਖ ਦਾ ਫਾਇਦਾ ਤੁਸੀਂ ਦੇਖੋ, ਸੋਲਾਂ ਤੋਂ ਲੈ ਕੇ ਸਤਾਰਾਂ ਲੱਖ ਦਾ।
ਗੁਰਦਾਸਪੁਰ ਵੀਰਾਂ ਤੱਕ ਪਹੁੰਚਣੀ ਚਾਹੀਦੀ, ਕਿਉਂਕਿ ਨੰਬਰ ਵੀ ਪੀ ਬੀ ਜ਼ੀਰੋ ਛੇ ਗੁਰਦਾਸਪੁਰ ਦਾ ਲੈ ਕੇ ਆਏ ਆ, ਜ਼ੀਰੋ ਜ਼ੀਰੋ ਬੱਤੀ ਪੇਡ ਨੰਬਰ, ਲੱਖ ਸਵਾ ਲੱਖ ਦਾ ਨੰਬਰ ਆ।
ਠੀਕ ਹੈ। ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਤੇ ਇਸ ਤੋਂ ਬਾਅਦ ਜੇ ਗੱਲ ਕਰੀਏ ਫੁੱਲ ਅਸੈਸਰੀ, ਕ੍ਰੋਮ ਕਿੱਟ, ਸਾਰੀ chrome bumper, D R L, side bumper guard, ਮਤਲਬ ਕੋਈ ਸਕ੍ਰੈਚ ਤੱਕ ਨਾ ਬੰਪਰ ਤੇ ਲੱਗਣ ਆਪਣੇ ਵੀਰਾਂ ਨੂੰ, ਇੰਨੀ ਮਤਲਬ ਸ਼ੌਂਕ ਨਾਲ ਰੱਖੀ ਆਪਣੇ ਵੀਰ ਨੇ ਕਾਰ।
ਹੂੰ ਹੂੰ ਹੂੰ
ਤੇ ਆਟੋਮੈਟਿਕ ਕਾਰ ਆ, ਸਨਰੂਫ ਵਾਲਾ ਮਾਡਲ।
ਠੀਕ ਹੈ। ਹੂੰ
ਗਹਿਣਾ ਇਸ ਕਰਕੇ ਕਾਰ ਟੋਇਟਾ ਦੀ ਆ ਤੇ ਟੋਇਟਾ ਦਾ ਖੁਦ ਦਾ ਇੰਜਨ ਆ, ਤੇ ਤੁਹਾਨੂੰ ਪਤਾ ਜਿਹੜੀ ਟੋਇਟਾ ਦਾ ਖੁਦ ਦਾ ਇੰਜਨ ਆ, ਦਸ ਲੱਖ ਤੱਕ ਦਾ ਇੰਜਨ ਨੂੰ ਕੋਈ ਪਰਵਾਹ ਨਹੀਂ।
ਹੂੰ ਠੀਕ ਹੈ। ਹੂੰ ਉਸਨੇ ਤਾਂ ਬਿਲਕੁਲ ਬਿਲਕੁਲ
ਤੇ ਇਹ ਕਾਰ ਸਿਰਫ ਅੱਸੀ ਹਜ਼ਾਰ ਹੀ ਚੱਲੀ ਆ, ਪੰਜਾਬ ਓਰੀਜਨਲ ਨੰਬਰ ਦੀ, ਕੋਈ ਕੱਟ ਨੰਬਰ ਨਹੀਂ ਆ, ਸਿੰਗਲ ਹੈਂਡ ਡਰਿਵਨ ਆ ਕਾਰ।
ਠੀਕ ਹੈ। ਹੂੰ ਹੂੰ ਹੂੰ
ਤੇ ਇਦਾਂ ਦਾ ਨਵਾਂ ਫੋਰਚੂਨਰ ਆਟੋਮੈਟਿਕ ਤੇ ਨਹੀਂ ਮਿਲਦਾ। ਤੇ ਇੰਟੀਰੀਅਰ ਚੈੱਕ ਕਰਾ ਦਿਓ ਬਈ ਪਹਿਲਾਂ।
ਠੀਕ ਹੈ। ਠੀਕ ਹੈ।
ਜ਼ੈਡ ਆਟੋਮੈਟਿਕ ਜੋ ਕਿ ਨਵੀਂ ਬੱਤੀ ਲੱਖ ਰੁਪਏ ਦੀ, ਅੱਜ ਮੈਨੂਅਲ ਤੇ ਇਹ ਆਟੋਮੈਟਿਕ ਦੇ ਦੇਣੀ ਆਪਾਂ।
ਹੂੰ ਹੂੰ ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਤੇ ਮੇਰਾ ਨਾਮ ਹੈ ਸੰਦੀਪ ਤੇ ਅੱਜ ਆਪਾਂ ਤੁਹਾਨੂੰ ਇਹੋ ਜਿਹੀ ਥਾਂ ਤੇ ਲੈ ਕੇ ਆਏ ਹਾਂ, ਤੁਸੀਂ ਪਿੱਛੇ ਬੋਰਡ ਵੇਖ ਰਹੇ ਹੋਵੋਗੇ, ਬਬਲੂ ਕਾਰ ਵਰਲਡ ਤਲਵੰਡੀ ਭਾਈ। ਨਾਮ ਹੁਣ ਬਬਲੂ ਕਾਰ ਵਰਲਡ ਦਾ ਬਹੁਤ ਵੱਡਾ ਬਣ ਗਿਆ, ਪਰ ਜੋ ਬੰਦੇ ਆ ਇੱਥੇ, ਬੰਦੇ ਯਾਰ ਤੁਸੀਂ ਵੇਖੋਗੇ ਡਾਊਨ ਟੂ ਅਰਥ ਬੰਦੇ ਹੈਗੇ। ਦੀਪਕ ਬਾਈ ਹੋ ਗਿਆ, ਬਬਲੂ ਬਾਈ ਹੋ ਗਿਆ, ਜੋ ਤੁਸੀਂ ਆ ਕੇ ਇੱਥੇ ਮਿਲੋਗੇ ਉਹਨਾਂ ਨੂੰ, ਤੁਹਾਨੂੰ ਆਪ ਨੂੰ ਹੀ ਪਤਾ ਲੱਗਣਾ, ਕਿਉਂਕਿ ਗੱਡੀਆਂ ਜੇ ਆਪਾਂ ਹੁਣ ਐਂ ਗੱਲ ਕਰੀਏ ਵੀ ਇਹਨਾਂ ਕੋਲ ਕਾਰਾਂ ਕਿਹੋ ਜਿਹੀਆਂ ਹੁੰਦੀਆਂ ਯਾਰ, ਗੱਡੀਆਂ ਰੱਖਦੇ ਆ ਸਿਰਫ ਤੇ ਸਿਰਫ ਪੀਬੀ ਨੰਬਰ ਵਾਲੀਆਂ, ਪੰਜਾਹ ਨੰਬਰ ਵਾਲੀਆਂ, ਪਹਿਲੇ ਨਾਂ ਦੀਆਂ ਕਾਰਾਂ। ਉਹ ਤੁਹਾਨੂੰ ਅੱਗੇ ਨੂੰ ਥੋੜਾ ਵਿਖਾ ਦੂਗਾ, ਜਿਵੇਂ ਸਕਾਰਪੀਓ ਵੇਖੋ ਖੜੀ ਹੋਈ ਆ, ਟਾਇਰ ਲਾਏ ਲੱਗੇ ਹੋਏ ਆ, ਬਹੁਤ ਯਾਰ ਨਵੀਂ ਨਕੋਰ ਕਾਰ ਆ। ਛੋਟੇ ਮੁੱਲ ਦੀਆਂ ਕਾਰਾਂ ਵੀ ਇਹਨਾਂ ਕੋਲ ਹੁੰਦੀਆਂ, ਜਿਵੇਂ ਤੁਸੀਂ ਆ ਆਲਟੋ ਵੇਖੀਆਂ, ਆਲਟੋ ਵੀ ਹੁੰਦੀ ਆ। ਥੋੜਾ ਹੋਰ ਅੱਗੇ ਆ ਜਾਓ। ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਇਹ ਗੱਡੀਆਂ ਦੇ ਸ਼ੌਂਕੀ ਆਗੇ, ਇਹ ਗੱਡੀਆਂ ਚੱਕਦੇ ਹੀ ਉਹ ਯਾਰ ਜਿਹੜੀ ਯਾਰ ਚੱਲੀ ਵੀ ਘੱਟ ਹੋਵੇ, ਨਾ ਪਹਿਲੇ ਹੋਵੇ, ਤੇ ਐ ਯਾਰ ਖੜੀ ਗੱਡੀ ਤੇ ਪਤਾ ਲੱਗੇ ਵੀ ਹਾਂ ਸਾਂਭ ਕੇ ਰੱਖੀਏ ਗੱਡੀ। ਥੋੜਾ ਜਿਹਾ ਹੋਰ ਆਪਾਂ ਅੱਗੇ ਨੂੰ ਆ ਜਾਂਗੇ, ਕਾਫੀ ਜ਼ਿਆਦਾ ਗੱਡੀਆਂ ਦਾ ਸਟਾਕ ਹੁੰਦਾ ਇਹਨਾਂ ਕੋਲੇ। ਚਾਹੇ ਤੁਸੀਂ ਗੱਡੀ ਲੈਣੀ ਹੈ ਸਕਾਰਪੀਓ, ਚਾਹੇ ਆਈ ਟਵੰਟੀ, ਚਾਹੇ ਤੁਹਾਡੀ ਜੋ ਵੀ ਪਸੰਦ ਆ, ਤੁਹਾਨੂੰ ਇੱਥੇ ਹੀ ਮਿਲ ਜਾਣੀ ਆ। ਆ ਜਿਵੇਂ ਅੱਗੇ ਤੁਸੀਂ ਗੱਡੀ ਵੇਖ ਰਹੇ ਹੋ, ਐਮ ਜੀ ਵਾਲਿਆਂ ਦੀ ਖੜੀ ਹੋਈ ਗੱਡੀ ਹੈਕਟਰ। ਆ ਵੀ ਗੱਡੀ ਕਹਿ ਸਕਦੇ ਵੀ ਹਰੇਕ ਸ਼ੋਰੂਮ ਤੇ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦੀ, ਪਰ ਤੁਹਾਨੂੰ ਇੱਥੇ ਮਿਲ ਜੂਗੀ, ਕਿਉਂਕਿ ਇਹ ਰੱਖਦੇ ਆ ਗੱਡੀਆਂ ਹਰੇਕ ਤਰ੍ਹਾਂ ਦੀਆਂ, ਬਹੁਤ ਸੋਹਣੀਆਂ ਸੋਹਣੀਆਂ ਕਾਰਾਂ, ਘੈਂਟ ਘੈਂਟ ਕਾਰਾਂ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਘੱਟੋ ਘੱਟ ਪੰਜਾਹ ਤੋਂ ਲੈ ਕੇ ਸੱਠ ਗੱਡੀਆਂ ਸਟਾਕ, ਕੱਲੀ ਕੱਲੀ ਕਾਰ ਦੇਖਣ ਵਾਲੀ ਹੋਊਗੀ। ਤੇ ਆਜੋ ਫਿਰ ਹੁਣ ਆਪਾਂ ਜਾ ਕੇ ਅੰਦਰ ਦੀਪਕ ਬਾਈ ਨਾਲ ਗੱਲਬਾਤ ਕਰਦੇ ਆਂ ਤੇ ਫਿਰ ਆਪਾਂ ਤੁਹਾਨੂੰ ਸਾਰੇ ਕਾਰਾਂ ਦਾ ਸਟਾਕ ਚੈੱਕ ਕਰਾਵਾਂਗੇ, ਨਾਲੇ ਦੱਸਾਂਗੇ ਲੋਨ ਬਾਰੇ। ਦੋਸਤੋ ਆਜੋ ਹੁਣ ਜਾ ਕੇ ਆਪਾਂ ਦੀਪਕ ਬਾਈ ਨਾਲ ਗੱਲਬਾਤ ਕਰਦੇ ਆਂ ਤੇ ਫਿਰ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਕੀ ਕੀ ਰੇਟ ਆ ਗੱਡੀਆਂ ਦੇ, ਕੀ ਕੀ ਲੋਨ ਆਪਾਂ ਨੂੰ ਕਰਕੇ ਦੇਣਗੇ। ਹੋਰ ਦੀਪਕ ਬਾਈ, ਕੀ ਹਾਲ ਚਾਲ ਨੇ ਜੀ?
ਆਓ ਜੀ ਬਾਈ ਜੀ, ਬਹੁਤ ਵਧੀਆ ਬਾਈ, ਤੁਸੀਂ ਸੁਣਾਓ ਜੀ?
ਠੀਕ ਹੈ, ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤਾਂ ਮੇਰੇ ਸਾਰੇ ਵੀਰਾਂ ਨੂੰ ਤੇ ਰਾਮ ਰਾਮ, ਤੇ ਸਵਾਗਤ ਕਰਦੇ ਆ ਆਪਣੀ ਵੀਡੀਓ ਦੇ ਉੱਪਰ ਜੀ।
ਤੇ ਬਿਲਕੁਲ
ਹਾਂਜੀ
ਬਿਲਕੁਲ ਆਪਣੀ ਕਾਰਾਂ ਐਡੀਆਂ ਸਾਫ਼ ਸੀ ਗੱਡੀਆਂ ਦੇਖ ਕੇ ਮੈਨੂੰ ਆਪਣੇ ਸਵਾਦ ਹੈਗਾ, ਟਾਇਰ ਲਾਏ ਲੱਗੇ ਆ ਯਾਰ, ਜਮਾਂ ਨਵੇਂ ਵਰਗੇ ਕਾਰਾਂ ਹੁੰਦੀਆਂ ਆਪਣੇ ਕੋਲ ਇੱਥੇ ਨਾ ਵੀਰੇ।
ਵੀਰੇ, ਬਿਲਕੁਲ ਤੋਹਫੇ ਪੀਸ ਦੇ ਦੇਣੇ ਆਪਣੇ ਵੀਰਾਂ ਨੂੰ ਅੱਜ।
ਠੀਕ ਹੈ।
ਤੇ ਕਾਫੀ ਗੱਲ ਚੱਲ ਰਹੀ ਆ ਮਾਰਕੀਟ ਦੇ ਵਿੱਚ ਕਿ ਜੀਐਸਟੀ ਘਟ ਗਿਆ, ਤੇ ਤੁਹਾਨੂੰ ਪਤਾ ਹੀ ਆ ਸਾਡੇ ਕੋਲ ਤਾਂ ਹਮੇਸ਼ਾ ਜੀਐਸਟੀ ਘੱਟ ਹੀ ਰਹਿੰਦਾ ਜੀ।
ਹੂੰ ਹੂੰ ਬਿਲਕੁਲ ਹੂੰ ਬਿਲਕੁਲ ਬਿਲਕੁਲ
ਕਾਰਨ ਕੀ ਆ, ਮਾਰਕੀਟ ਦੇ ਨਾਲੋਂ ਰੇਟ ਪਹਿਲਾਂ ਹੀ ਜੈਨੂਅਨ ਹੁੰਦੇ ਸਾਡੇ, ਔਰ ਜਿੱਥੋਂ ਮਰਜ਼ੀ ਬੰਦਾ ਟਰਾਈ ਕਰਿਆ ਜਾਵੇ, ਰੇਟ ਵੱਲੋਂ ਔਰ ਚੀਜ਼ ਵੱਲੋਂ ਦੋਨਾਂ ਵੱਲੋਂ ਰੇਟਾਂ ਦੇ ਵਿੱਚ ਗਰੰਟੀ ਮਿਲ ਜੂਗੀ ਆਪਣੀ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਠੀਕ ਹੈ, ਜੋ ਗੱਲ ਕਹਿ ਦੀ ਚੀਜ਼ ਦੀ ਫੁੱਲ ਗਰੰਟੀ ਕਾਰ ਦੀ ਦੇ ਦਾਂਗੇ ਆਪਾਂ, ਜਿੱਦਾਂ ਦੀ ਗਰੰਟੀ ਵਾਰੰਟੀ ਕਹਿਣਗੇ।
ਹੂੰ ਹੂੰ ਹੂੰ
ਤੇ ਸਭ ਤੋਂ ਪਹਿਲਾਂ ਗੱਲ ਕਰੀਏ ਜੀ, ਨਰਾਤੇ ਆ ਚੁੱਕੇ ਆ, ਆਫਰ ਪੂਰਾ ਧਮਾਕੇਦਾਰ ਲਾ ਦੇਣਾ ਜੀ ਆਪਣੇ ਵੀਰਾਂ ਨੂੰ।
ਠੀਕ ਹੈ। ਹੂੰ ਆਫਰ ਫਿਰ ਕੀ ਲਾਉਂਗੇ ਹੁਣ ਪਤਾ ਹਾਂ। ਠੀਕ ਹੈ। ਹੂੰ
ਤੇ ਜਿਹੜਾ ਵੀ ਆਪਣਾ ਵੀਰ ਮੰਨ ਲਓ ਆਪਣਾ ਬਾਈ ਤਰੀਕ ਤੋਂ, ਜਿੱਦਾਂ ਅੱਜ ਤੋਂ ਹਨਾ, ਬਾਈ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ ਆਪਣੇ ਕੋਲੋਂ ਕਾਰ ਪਰਚੇਜ਼ ਕਰਦਾ, ਉਹਨੂੰ on the spot cashback ਆਪਾਂ ਦਵਾਂਗੇ ਜੀ।
ਹੂੰ ਠੀਕ ਹੈ। ਹੂੰ ਠੀਕ ਹੈ, ਵੀ ਉਦੋਂ ਹੀ ਜਮਾ ਐਨ ਐਨ ਮੌਕੇ ਤੇ।
ਹਾਂਜੀ ਹਾਂਜੀ, ਔਨ the spot ਹੀ। ਹਾਂਜੀ ਹਾਂਜੀ ਹਾਂਜੀ, ਔਨ the spot cashback ਦੇ ਦੇਣਾ ਆਪਣੇ ਵੀਰਾਂ ਨੂੰ, ਔਰ ਬਹੁਤ ਵਧੀਆ ਦਵਾਂਗੇ ਕਿ ਵਾਕਈ ਵੀਰਾਂ ਦਾ ਮਤਲਬ ਰੂਹ ਖੁਸ਼ ਹੋਊਗੀ ਜੀ ਕਿ ਕਾਰ ਪਰਚੇਜ਼ ਕੀਤੀ ਆ ਨਰਾਤਿਆਂ ਵਾਲੇ ਦਿਨ ਹਨਾ, ਜਿੱਦਾਂ ਵੀ, ਤੇ ਕਰਾਂਗੇ ਪੂਰਾ ਰਿਗਾਰਡ ਜੀ।
ਠੀਕ ਹੈ, ਲੈ ਵੀ ਦੋਸਤੋ। ਠੀਕ ਹੈ। ਹੂੰ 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 ਠੀਕ ਹੈ ਜੀ। ਹੂੰ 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 ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਿਲਕੁਲ। ਠੀਕ ਹੈ ਜੀ। ਲੈ ਵੀ ਦੋਸਤੋ, ਆਫਰ ਬਾਈ ਨੇ ਲਾਤੀ ਹੋਈ ਹੈ, ਕੈਸ਼ਬੈਕ ਮਿਲਣਾ ਮੌਕੇ ਤੇ, ਉਹ ਵੀ ਐ ਉਹ ਵੀ ਮਾੜਾ ਮੋਟਾ ਨਹੀਂ ਮਿਲਣਾ ਪੈਂਦਾ ਵੀ ਬੰਦਾ ਖੁਸ਼ ਹੋਊਗਾ ਵੀ ਵਾਕਈ ਕੈਸ਼ਬੈਕ ਮਿਲਿਆ।
ਬਿਲਕੁਲ। ਹੂੰ ਬਿਲਕੁਲ, ਹਾਂਜੀ ਬਿਲਕੁਲ ਵੀਰੇ, ਬਿਲਕੁਲ।
ਲੋਨ ਦਾ ਪੁੱਛਦਾ ਹੁੰਦਾ ਆਪਣੇ ਲੋਨ ਵਗੈਰਾ ਦਾ ਕੀ ਪ੍ਰੋਸੈਸ ਹੈ ਇੱਥੇ ਦੀ ਕੋਈ?
ਲੋਨ ਵੀ ਆਪਣੇ ਕੋਲ ਅਵੇਲੇਬਲ ਆ, ਜਸਟ ਡਾਊਨ ਪੇਮੈਂਟ ਵੀਹ ਤੀਹ ਪਰਸੈਂਟ ਕਰਕੇ ਹੀ ਆਪਣੇ ਕੋਲ ਡਾਊਨ ਪੇਮੈਂਟ ਕਰਕੇ ਤੁਸੀਂ ਕਾਰ ਲੈ ਕੇ ਜਾ ਸਕਦੇ ਹੋ।
ਠੀਕ ਹੈ। ਹੂੰ ਹੂੰ ਠੀਕ।
ਇਸ ਤੋਂ ਇਲਾਵਾ ਲੋਕੇਸ਼ਨ ਕਾਫੀ ਵੀਰ ਜਿੱਦਾਂ ਪੁੱਛ ਦਿੰਦੇ ਆਪਾਂ ਨੂੰ, ਕਾਲ ਕਰਕੇ ਪੁੱਛਦੇ ਵੀਰੇ ਕਿਹੜੀ ਜਗ੍ਹਾ ਤੇ ਹੈਗੇ ਆ, ਤੁਸੀਂ ਕਿਹੜੀ ਜਗ੍ਹਾ ਤੋਂ ਬੋਲਦੇ ਹੋ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਆਪਣਾ ਬਾਈ ਜੀ ਤਲਵੰਡੀ ਭਾਈ ਸ਼ਹਿਰ ਆ, ਬਬਲੂ ਕਾਰ ਵਰਲਡ ਆ, ਮੋਗਾ ਟੂ ਫਿਰੋਜ਼ਪੁਰ ਹਾਈਵੇ ਰੋਡ ਦੇ ਉੱਪਰ ਸ਼ੋਰੂਮ ਆ।
ਹੂੰ ਠੀਕ ਹੈ।
ਜਿਹੜੇ ਆਪਣੇ ਵੀਰ ਮੰਨ ਲਓ ਫਰੀਦਕੋਟ ਵਾਲੀ ਸਾਈਡ ਤੋਂ ਆ ਰਹੇ ਆ, ਤੇ ਤੁਸੀਂ ਆਣਾ ਜੀ ਮੇਨ ਤਲਵੰਡੀ ਭਾਈ, ਜਾਂ ਮੋਗੇ ਵਾਲੀ ਸਾਈਡ ਤੋਂ, ਲੁਧਿਆਣੇ ਵਾਲੀ ਸਾਈਡ ਤੋਂ ਆ ਰਹੇ ਆ, ਲੁਧਿਆਣੇ ਤੋਂ ਆਣਾ ਮੋਗਾ, ਜਾਂ ਜਲੰਧਰ ਵਾਲੀ ਸਾਈਡ ਤੋਂ ਆਣਾ, ਜਲੰਧਰ ਤੋਂ ਵੀ ਮੋਗਾ, ਤੇ ਮੋਗੇ ਤੋਂ ਪੰਦਰਾਂ ਮਿੰਟ ਦਾ ਰਸਤਾ ਜੀ ਤਲਵੰਡੀ ਭਾਈ ਸ਼ਹਿਰ, ਫਿਰੋਜ਼ਪੁਰ ਹਾਈਵੇ ਰੋਡ ਦੇ ਉੱਪਰ ਹੀ ਆਪਣਾ ਸ਼ੋਰੂਮ ਆ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ। ਠੀਕ ਹੈ।
ਲੋਕੇਸ਼ਨ ਗੂਗਲ ਦੇ ਉੱਪਰ ਵੀ ਸਰਚ ਕਰਕੇ ਪਹੁੰਚ ਸਕਦੇ ਹੋ। ਤਾਂ ਜਿਹੜੇ ਵੀ ਆਪਣੇ ਵੀਰ ਬਠਿੰਡੇ ਵਾਲੀ ਸਾਈਡ ਤੋਂ ਆ ਰਹੇ, ਬਠਿੰਡੇ ਤੋਂ ਬਾਈ ਜੀ ਤੁਸੀਂ ਆਣਾ ਜੀ ਫਰੀਦਕੋਟ, ਤੇ ਫਰੀਦਕੋਟ ਦੇ ਨਾਲ ਪੰਦਰਾਂ ਮਿੰਟ ਦਾ ਰਸਤਾ ਤਲਵੰਡੀ ਭਾਈ ਹਾਈਵੇ ਰੋਡ ਦੇ ਸ਼ੋਰੂਮ ਦੇ ਉੱਪਰ ਹੀ ਆਪਣਾ ਸ਼ੋਰੂਮ ਹੈ ਜੀ, ਹਾਈਵੇ ਰੋਡ ਤੇ।
ਠੀਕ ਹੈ। ਹੂੰ ਹੂੰ ਠੀਕ ਹੈ।
ਹਾਂਜੀ
ਠੀਕ ਹੈ। ਲੈ ਵੀ ਦੋਸਤੋ, ਆਫਰਾਂ ਖੁੱਲੀਆਂ, ਗੱਡੀਆਂ ਤੁਹਾਨੂੰ ਵਿਖਾਉਣੀਆਂ ਆਪਾਂ ਐਂ ਵਧੀਆ ਸਾਫ ਸੁਥਰੀਆਂ, ਟਾਇਰ ਲਾਈਵ ਲਿਖਿਆ ਨੇ, ਕੋਈ ਚਾਲੀ ਹਜ਼ਾਰ ਚੱਲੀ ਹੋਊ, ਕੋਈ ਦਸ ਹਜ਼ਾਰ ਚੱਲੀ ਹੋਊ, ਕੋਈ ਵੀਹ ਹਜ਼ਾਰ ਚੱਲੀ ਹੋਊ। ਇੱਥੇ ਤੁਹਾਨੂੰ ਇਦਾਂ ਦੀਆਂ ਕਾਰਾਂ ਮਿਲਣਗੀਆਂ ਬਬਲੂ ਕਾਰ ਵਰਲਡ ਤਲਵੰਡੀ ਭਾਈ ਤੇ। ਤੇ ਅੱਜ ਫਿਰ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਸਟਾਰਟ, ਕੱਲੀ ਕੱਲੀ ਤੁਹਾਨੂੰ ਕਾਰ ਵਿਖਾਵਾਂਗੇ।
ਬਿਲਕੁਲ, ਤੇ ਰੇਟ ਆਪਾਂ ਚੈਲੰਜਿੰਗ ਪ੍ਰਾਈਸ ਦੇਣੇ ਐਤਕੀ।
ਠੀਕ ਹੈ। ਲੈ ਵੀ ਦੋਸਤੋ, ਅੱਜ ਰੇਟਾਂ ਦੇ ਪੜਾਕੇ ਹੀ ਪਾਉਣੇ ਆ, ਪਰ ਤੁਸੀਂ ਹੈਰਾਨ ਹੋ ਜਾਓਗੇ ਵੀ ਕਹਿ ਸਕਦੇ ਆ ਵੀ ਰੇਟ ਤੁਹਾਨੂੰ ਸਾਰੇ ਦਿੰਦੇ ਆ, ਪਰ ਜਿਹੜੇ ਇੱਥੇ ਦੇਣਗੇ ਉਹ ਅੱਜ ਵੱਖਰੇ ਹੋਣਗੇ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਘਰ ਬੈਠ ਕੇ ਆਪਣੇ ਵੀਰ ਕਈ ਤਾਂ ਟਰਾਈ ਮਾਰਦੇ, ਮਾਰਕੀਟ ਜਾ ਕੇ ਟਰਾਈ ਮਾਰਦੇ ਆ।
ਹੂੰ
ਬਾਈ ਜੀ ਤੁਸੀਂ ਜਿੱਥੇ ਮਰਜ਼ੀ ਟਰਾਈ ਕਰੋ ਚਾਹੇ ਨਾ ਕਰੋ, ਡਾਇਰੈਕਟ ਸਾਡੇ ਕੋਲ ਪਹੁੰਚੋ।
ਹੂੰ ਹੂੰ
ਜਿੱਦਾਂ ਦਾ ਆਪਣਾ ਵੀਰ ਕੋਈ ਗਰੰਟੀ ਵਾਰੰਟੀ ਆਫਰ ਚਾਹੁੰਦਾ, ਹਰ ਤਰ੍ਹਾਂ ਦਾ ਮਿਲੂਗਾ। ਠੀਕ ਹੈ, ਤਾਂ ਰੇਟ ਵੱਲੋਂ ਤਾਂ ਚੀਜ਼ ਵੱਲੋਂ ਕੋਈ ਕੰਪਰੋਮਾਈਜ਼ ਨਹੀਂ ਕਿਸੇ ਨਾਲ ਕਰਦੇ ਕਿ ਰੇਟ ਵਧਾ ਕੇ ਰੱਖ ਲਈਏ ਫਿਰ ਘਟਾ ਲਾਂਗੇ, ਬੰਦਾ ਰੇਟ ਲਾਊਗਾ।
ਠੀਕ ਹੈ। ਹੂੰ ਹੂੰ ਬਿਲਕੁਲ ਬਿਲਕੁਲ। ਹਾਂ। ਹੂੰ
ਰੇਟ ਪਹਿਲਾਂ ਹੀ ਖਿੱਚਵੇਂ ਲਾਏ ਹੁੰਦੇ ਕਿ ਆਪਣਾ ਵੀਰ ਆਵੇ, ਅਗਲੇ ਨੂੰ ਕਾਰ ਪਸੰਦ ਹੈ, ਨਾਲ ਦੀ ਨਾਲ ਪੇਮੈਂਟ ਕਰਕੇ ਕਾਰ ਡਨ।
ਹੂੰ
ਤੇ ਲੋਨ ਫੈਸਿਲਿਟੀ ਤੁਹਾਨੂੰ ਪਤਾ ਹੀ ਆ, ਪ੍ਰੋਫਾਈਲ ਵਧੀਆ, ਦੋ ਘੰਟੇ ਦੇ ਵਿੱਚ ਵਿੱਚ ਲੋਨ ਅਪਰੂਵਲ ਕਰਾ ਦੇਣਾ ਅਗਰ ਸਵਾ ਸੱਤ ਸੌ ਸਿਬਲ ਉੱਪਰ ਹੈਗਾ ਤਾਂ।
ਠੀਕ ਹੈ। ਹੂੰ ਬਿਲਕੁਲ। ਠੀਕ ਹੈ।
ਬੈਸਟ ਪ੍ਰੋਫਾਈਲ ਹੋਵੇ, ਔਨ the spot delivery, ਕੋਈ ਟੈਨਸ਼ਨ ਨਹੀਂ, ਸਾਰਾ ਕੰਮ ਇੱਥੇ, ਆਰਸੀ, ਟ੍ਰਾਂਸਫਰ, ਇੰਸ਼ੋਰੈਂਸ ਸਭ ਕੁਝ ਇੱਥੇ ਮਿਲੂ।
ਹੂੰ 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 ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਬਸ ਕਹਿੰਦਾ ਉਹ ਇੱਕ ਦਿਨ ਗੱਡੀ ਲੈ ਕੇ ਜਾ ਸਕਦੇ ਹੋ।
ਹਾਂਜੀ ਬਿਲਕੁਲ
ਦੋਸਤੋ, ਆਹ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ, ਬੜਾ ਤੁਸੀਂ ਨੰਬਰ ਚੈੱਕ ਕਰ ਲਓ, ਜ਼ੀਰੋ ਜ਼ੀਰੋ ਦੋ ਦੋ। ਇਹ ਗੱਡੀ ਆਪਾਂ ਨੂੰ ਸ਼ੋਰੂਮਾਂ ਵਿੱਚ ਬਹੁਤ ਹੀ ਘੱਟ ਦੇਖਣ ਨੂੰ ਮਿਲਦੀ ਆ, ਐਮਜੀ ਦੀ ਹੈਕਟਰ। ਤੇ
ਤੇ ਫਰੰਟ ਦੇ ਨਾਲ ਕੈਮਰਾ ਵੀ ਚੈੱਕ ਕਰਾ ਦਿਓ ਕਿ ਬੰਪਰ ਤੇ ਵੀ ਫਰੰਟ ਕੈਮਰਾ ਮਿਲਦਾ ਜੀ, ਤਿੰਨ ਸੌ ਸੱਠ ਕੈਮਰਾ, ਪੇਡ ਨੰਬਰ ਲੱਖ ਸਵਾ ਲੱਖ ਦਾ।
ਠੀਕ ਹੈ ਜੀ। ਹੂੰ ਆਹ ਦੇਖੋ। ਹੂੰ ਹੂੰ
ਫਰੰਟ ਤੇ ਬੰਪਰ ਦੇ ਸੈਂਸਰ ਵੀ ਮਿਲਦੇ ਆ ਆਪਾਂ ਨੂੰ।
ਠੀਕ ਹੈ।
ਠੀਕ ਹੈ, ਟਾਇਰ ਬਿਲਕੁਲ ਨਵੇਂ ਲੱਗ ਚੁੱਕੇ ਆ ਕਾਰ ਦੇ।
ਹੂੰ ਹੂੰ
ਤੇ ਕਾਰ ਦੀ ਗੱਲ ਕਰੀਏ ਆਪਾਂ, ਸਿਰਫ ਚੱਲੀ ਆ ਉਨੱਤੀ ਹਜ਼ਾਰ।
ਠੀਕ ਹੈ ਜੀ।
ਦੋ ਹਜ਼ਾਰ ਉੱਨੀ ਮਾਡਲ ਆ, ਉਨੱਤੀ ਹਜ਼ਾਰ ਚੱਲੀ ਆ।
ਹੂੰ ਹੂੰ ਠੀਕ ਹੈ।
ਸ਼ਾਰਪ ਮਾਡਲ ਲੈ ਕੇ ਆਏ, ਆਟੋਮੈਟਿਕ, ਫੁੱਲ ਟੱਚ ਪੈਨਲ ਮਿਲਦਾ, ਆਟੋ ਹੋਲਡ ਹੈਂਡ ਬ੍ਰੇਕ ਮਿਲਦੀ ਆ।
ਹੂੰ ਹੂੰ ਠੀਕ ਹੈ।
ਠੀਕ ਹੈ ਜੀ, ਤੋਹਫਾ ਪੀਸ, ਇਲੈਕਟ੍ਰੋਨਿਕ ਸੀਟ ਆ, ਚੈੱਕ ਕਰਾ ਸਕਦੇ ਹੋ, ਬਟਨ ਤੋਂ ਹੀ ਅੱਗੇ ਪਿੱਛੇ ਕਰ ਸਕਦੇ, ਐਡਜਸਟ ਕਰ ਸਕਦੇ, ਸੱਤਰ ਮੈਟ, ਐਮਜੀ ਦੀ ਐਕਸੈਸਰੀ ਸਭ ਕੁਝ ਮਿਲਦਾ, ਇੰਟਰਨੈਟ ਸਾਈਡ ਮਿਲਦਾ ਇਹਦੇ ਚ ਆਪਾਂ ਨੂੰ।
ਠੀਕ ਹੈ ਜੀ। ਠੀਕ ਹੈ।
ਠੀਕ ਹੈ, ਤੇ ਰੇਟ ਨਵੀਂ ਕਾਰ ਹੈਗੀ ਆ ਜੀ ਛੱਬੀ ਲੱਖ ਰੁਪਏ ਦੀ ਇਹ।
ਹੂੰ
ਆਪਾਂ ਆਪਣੇ ਵੀਰਾਂ ਨੂੰ ਫੁੱਲ ਡਿਸਕਾਊਂਟ ਸਾਰੇ ਕਰ ਕਰਾ ਕੇ ਕਾਰ ਦੇ ਦਾਂਗੇ ਸਿਰਫ ਨੌ ਲੱਖ ਤੇ ਪੰਜਾਹ ਹਜ਼ਾਰ ਰੁਪਏ ਦੀ।
ਕਰਕੇ ਹੂੰ ਲੈ ਵੀ ਦੋਸਤੋ, ਸੋਲਾਂ ਲੱਖ ਦਾ ਫਾਇਦਾ ਤੁਸੀਂ ਦੇਖੋ, ਸੋਲਾਂ ਤੋਂ ਲੈ ਕੇ ਸਤਾਰਾਂ ਲੱਖ ਦਾ ਇਹੋ ਜਿਹੀ ਕਾਰ ਆ ਇਹ, ਤੁਹਾਨੂੰ ਸਾਰੀ ਚੈੱਕ ਕਰਾ ਦੀ ਹੋਈ ਆ। ਪਹਿਲਾਂ ਆਓ ਤੇ ਪਹਿਲਾਂ ਪਾਓ, ਕਿਉਂਕਿ ਸਿੰਗਲ ਪੀਸ ਖੜਾ ਹੋਇਆ।
ਹਾਂਜੀ,
ਆਹ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਆ ਸਕਾਰਪੀਅਨ, ਤੇ ਪਹਿਲਾਂ ਨੰਬਰ ਇਹਦਾ ਵੀ ਚੈੱਕ ਕਰਾ ਦੇ, ਵੀਆਈਪੀ ਨੰਬਰ ਇਹਦਾ। ਤੇ ਗੱਡੀ ਜਮਾ ਨੌ ਹਜ਼ਾਰ ਕੀ ਬਈ, ਦੱਸੋ ਕਰਾਂ ਮਾੜਾ।
ਇਹ ਵੀਡੀਓ ਨਾ ਆਪਣੀ ਗੁਰਦਾਸਪੁਰ ਵੀਰਾਂ ਤੱਕ ਪਹੁੰਚਣੀ ਚਾਹੀਦੀ, ਕਿਉਂਕਿ ਨੰਬਰ ਵੀ ਪੀ ਬੀ ਜ਼ੀਰੋ ਛੇ ਗੁਰਦਾਸਪੁਰ ਦਾ ਲੈ ਕੇ ਆਏ ਆ, ਜ਼ੀਰੋ ਜ਼ੀਰੋ ਬੱਤੀ ਪੇਡ ਨੰਬਰ, ਲੱਖ ਸਵਾ ਲੱਖ ਦਾ ਨੰਬਰ ਆ।
ਠੀਕ ਹੈ। ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਤੇ ਇਸ ਤੋਂ ਬਾਅਦ ਜੇ ਗੱਲ ਕਰੀਏ ਫੁੱਲ ਅਸੈਸਰੀ, ਕ੍ਰੋਮ ਕਿੱਟ ਸਾਰੀ, chrome bumper, D R L, side bumper guard, ਮਤਲਬ ਕੋਈ ਸਕ੍ਰੈਚ ਤੱਕ ਨਾ ਬੰਪਰ ਤੇ ਲੱਗਣ ਆਪਣੇ ਵੀਰਾਂ ਨੂੰ, ਇੰਨੀ ਮਤਲਬ ਸ਼ੌਂਕ ਨਾਲ ਰੱਖੀ ਆਪਣੇ ਵੀਰ ਨੇ ਕਾਰ।
ਹੂੰ ਹੂੰ ਹੂੰ
ਤੇ ਆਟੋਮੈਟਿਕ ਕਾਰ ਆ, ਸਨਰੂਫ ਵਾਲਾ ਮਾਡਲ, Z six model ਆ ਜੀ ਇਹ।
ਠੀਕ ਹੈ। ਹੂੰ ਠੀਕ ਹੈ ਜੀ। ਲੈ ਦੋਸਤੋ। ਹੂੰ ਹੂੰ
ਆਫਟਰ ਆਪਣੇ ਵੀਰ ਨੇ ਫੁੱਲ ਅਸੈਸਰੀ ਲਗਵਾਈ ਹੋਈ ਆ, ਅਲੋਏ ਤੱਕਰ ਵੀ ਕੰਪਨੀ ਦੇ ਲੱਗੇ ਆ, ਚੈੱਕ ਕਰਵਾ ਦਿਓ ਆਪਣੇ ਵੀਰਾਂ ਨੂੰ, ਮਹਿੰਦਰਾ ਦੇ ਓਰੀਜਨਲ ਅਲੋਏ ਕੰਪਨੀ ਦੇ ਵਿੱਚੋਂ ਲੱਗੇ ਆ।
ਠੀਕ ਹੈ। ਠੀਕ ਹੈ।
ਤੇ ਇੰਟੀਰੀਅਰ ਦੀ ਬਿਲਕੁਲ ਨਵੀਂ ਆ,
ਠੀਕ ਹੈ ਜੀ।
ਆਟੋਮੈਟਿਕ ਆ ਜੀ, ਸਨਰੂਫ ਮਾਡਲ ਚੈੱਕ ਕਰ ਸਕਦੇ ਹੋ, ਬਿਲਕੁਲ ਤੋਹਫਾ piece, first owner car, full ਇੰਸ਼ੋਰੈਂਸ ਕਾਰ ਦੀ।
ਹੂੰ ਹੂੰ ਠੀਕ ਹੈ ਜੀ। ਲੈ ਦੋਸਤੋ, ਤੋਹਫੇ ਵਰਗੀ ਕਾਰ ਆ, ਬਿਲਕੁਲ ਹੀ ਨਵੀਂ ਤੇ ਨਕੋਰ ਹੈ।
ਠੀਕ ਹੈ ਜੀ।
ਤੇ ਬਾਕੀ ਫਿਰ ਲੈਣੇ ਹੁਣ ਜਾਣਕਾਰੀ ਵੀ ਰੇਟ ਕੀ ਰੱਖਿਆ।
ਹੂੰ ਤੇ ਚੈਲੰਜਿੰਗ ਰੇਟ ਦੇ ਦਈਏ ਫਿਰ।
ਹੂੰ ਬਿਲਕੁਲ।
ਚੌਵੀ ਮਾਡਲ ਕਾਰ, ਆਟੋਮੈਟਿਕ ਕਾਰ, ਸਿਰਫ ਸਿਰਫ ਕਾਰ ਦੇ ਦੇਣੀ ਸਤਾਰਾਂ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਕਾਰ।
ਹੂੰ ਲੈ ਵੀ ਦੋਸਤੋ, ਸਤਾਰਾਂ ਲੱਖ ਤੇ ਪੈਂਤੀ ਹਜ਼ਾਰ ਰੁਪਇਆ ਰੇਟ ਆ।
ਹਾਂਜੀ, ਡਾਊਨ ਪੇਮੈਂਟ ਦਿਓ ਵੀਰੇ ਤਿੰਨ ਲੱਖ ਰੁਪਇਆ, ਬਾਕੀ ਕਰਾ ਦੇਣਾ ਲੋਨ।
ਡਾਊਨ ਪੇਮੈਂਟ ਫਿਰ ਕਿੰਨੀ ਕੁ ਲੈ ਲਓਗੇ ਬਈ? ਲੈ ਵੀ ਦੋਸਤੋ, ਥੋੜੇ ਪੈਸੇ ਲਿਆਓ ਤੇ ਗੱਡੀ ਤੁਸੀਂ ਆਹ ਲੈ ਕੇ ਜਾ ਸਕਦੇ ਹੋ। ਹਰੇਕ ਪਾਸੇ ਨਵੀਂ ਨਕੋਰਾ, ਨੰਬਰ ਚੈੱਕ ਕਰਾਤਾ, ਟਾਇਰ ਲਾਈ ਜਮਾਂ ਨਵਾਂ ਵਰਗਾ ਯਾਰ। ਬਾਕੀ ਡਿਟੇਲ ਬਾਈ ਨੇ ਦੱਸਤੀ ਹੋਈ, ਆ ਜਾਓ ਤੇ ਲੈ ਜਾਓ।
ਹਾਂਜੀ,
ਉਸ ਤੋਂ ਬਾਅਦ ਜਿਹੜੀ ਆਹ ਸ਼ੇ ਬਾਈ ਪਸੰਦ ਕਰਦਾ ਨਾ, ਉਹ ਆਹੀ ਗੱਡੀ ਲੈ ਕੇ ਆਂਦਾ, ਕਿਉਂਕਿ ਭਾਵੇਂ ਲੱਖ ਨਵੇਂ ਮਾਡਲ ਆ ਗਿਆ, ਪਰ ਇਹ ਚੀਜ਼ ਹੀ ਇਹੋ ਜਿਹੀ ਆ, ਇਹੋ ਜਿਹੀ ਚੀਜ਼ ਬਣਾਤੀ ਹੈ ਕੰਪਨੀ ਨੇ, ਤੇ ਸਾਫ ਆਪਾਂ ਨੂੰ ਨਹੀਂ ਦੇਖਣ ਨੂੰ ਮਿਲਦੀ, ਪਰ ਤੁਹਾਨੂੰ ਇੱਥੇ ਮਿਲ ਜੂਗੀ। ਬਈ ਦੱਸੋ ਕਰਾਂ ਬਣਾਇਆ।
ਤੇ ਮਿਲੂਗੀ ਵੀ ਪਹਿਲੇ ਨਾਮ ਵਾਲੀ ਤੇ ਮਿਲੂਗੀ ਵੀ ਪੰਜਾਬ ਓਰੀਜਨਲ ਨੰਬਰ ਦੀ, ਕੋਈ ਕੱਟ ਨੰਬਰ ਨਹੀਂ ਆ, ਸਿੰਗਲ ਹੈਂਡ ਡਰਿਵਨ ਆ ਕਾਰ।
ਠੀਕ ਹੈ। ਠੀਕ ਹੈ। ਹੂੰ ਹੂੰ ਹੂੰ
ਤੇ ਇਦਾਂ ਦਾ ਨਵਾਂ ਫੋਰਚੂਨਰ ਆਟੋਮੈਟਿਕ ਤੇ ਨਹੀਂ ਮਿਲਦਾ।
ਠੀਕ ਹੈ।
ਤੇ ਇੰਟੀਰੀਅਰ ਚੈੱਕ ਕਰਾ ਦਿਓ ਬਈ ਪਹਿਲਾਂ ਨੂੰ ਸਾਰੇ ਆਪਣੇ ਵੀਰਾਂ, ਐਕਸਟੀਰੀਅਰ ਦੀ ਲਾਈਟ ਦੀ ਸ਼ਾਈਨ ਸ਼ੂਨ ਚੈੱਕ ਕਰ ਸਕਦੇ ਹੋ, ਬਿਲਕੁਲ ਨਵਿਆਂ ਵਰਗੀ ਕਾਰ, ਪਹਿਲੇ ਨਾਮ ਤੇ, ਇੰਟੀਰੀਅਰ ਦੀ ਤਾਂ ਤੋਹਫਾ ਹੀ ਕਿਆ ਬਾਤ ਕਹਿ ਦਈਏ ਆਪਣੇ ਵੀਰਾਂ ਨੂੰ, ਕੋਈ ਸਿੰਗਲ ਸਕ੍ਰੈਚ ਨਹੀਂ, ਕੋਈ ਸਟੀਅਰਿੰਗ ਰਫ ਨਹੀਂ, ਐਜ਼ it showroom condition, ਜਿਵੇਂ ਬਟਨ ਆਉਂਦੇ ਵੀਰੇ ਸਾਰਾ ਕੁਝ ਉੱਦਾਂ ਹੀ ਲੱਗਾ ਹੋਇਆ ਜੀ।
ਲੈ ਦੋਸਤੋ, ਨਹੀਂ ਤਾਂ ਆਇਆ ਕਰਾਂ ਜਿਹੜੇ ਚੈੱਕ ਕਰਾਈਏ। ਹੂੰ ਹੂੰ ਠੀਕ ਹੈ। ਹੂੰ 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 ਬਿਲਕੁਲ।
ਠੀਕ ਹੈ, ਤੇ ਤੋਹਫਾ ਪੀਸ ਆ।
ਹੂੰ
ਕਾਰ ਚੱਲੀ ਇੱਕ ਲੱਖ ਪੈਂਹਠ ਹਜ਼ਾਰ ਵਿਦ ਕੰਪਨੀ ਰਿਕਾਰਡ ਸਾਰੀ, ਇੱਕ ਲੱਖ ਪੈਂਹਠ ਹਜ਼ਾਰ ਕਿਲੋਮੀਟਰ ਚੱਲੀ ਦੀ ਵੀ ਲਿਖ ਕੇ ਗਰੰਟੀ ਦੇ ਦਾਂਗੇ।
ਠੀਕ ਹੈ। ਠੀਕ ਹੈ ਜੀ। ਠੀਕ ਹੈ। ਲੈ ਦੋ, ਜਿੰਨੀ ਚੱਲੀ ਬਣੀ ਉਨੀ ਰੀਅਲ ਚ ਦੱਸੀ ਹੋਈ ਹੈਗੀ।
ਹਾਂਜੀ, ਮੀਟਰ ਬੈਕ ਹੋਵੇ, ਕੋਈ ਲੱਗੀ ਵੱਜੀ ਹੋਵੇ, ਕੋਈ ਲੋਹੇ ਦਾ ਪੀਸ ਨਵਾਂ ਪਿਆ ਹੋਵੇ, ਕਾਰ ਵਾਪਸ, ਪੈਸੇ ਵਾਪਸ ਜੀ।
ਹੂੰ ਹੂੰ ਠੀਕ ਹੈ ਜੀ।
ਤੇ ਕਾਰ ਰੇਟ ਦੇ ਦਾਂਗੇ ਸਿਰਫ ਚੌਦਾਂ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ, ਆਟੋਮੈਟਿਕ ਪਹਿਲੇ ਨਾਮ ਦੀ ਕਾਰ।
ਠੀਕ ਹੈ। ਲੋਨ ਵਗੈਰਾ ਹੋ ਜੂ?
ਲੋਨ ਵੀ ਹੋ ਜੂ ਵੀਰੇ, ਡਾਊਨ ਪੇਮੈਂਟ ਤੀਹ ਪਰਸੈਂਟ ਕਰਕੇ ਬਾਕੀ ਲੋਨ ਕਰਾ ਦਾਂਗੇ।
ਠੀਕ ਹੈ। ਲੈ ਦੋਸਤੋ, ਲੋਨ ਵੀ ਹੋ ਜਾਣਾ ਗੱਡੀ ਤੇ, ਆ ਜਾਓ ਤੇ ਫਿਰ ਲੈ ਜਾਓ। ਉਸ ਤੋਂ ਬਾਅਦ ਆਪਾਂ ਤੁਹਾਡੇ ਵਾਸਤੇ ਦੋ ਟੋਇਟਾ ਦੇ ਜਹਾਜ਼ ਲੈ ਕੇ ਆ ਗਏ ਆ। ਪਹਿਲਾ ਜੋ ਆਪਣਾ ਆ ਗਿਆ ਨੋਵਾ ਕ੍ਰਿਸਟਾ, ਇਹਦੇ ਬਾਰੇ ਆਪਾਂ ਲੈਣੇ ਆ ਬਾਈ ਤੋਂ ਜਾਣ ਕੇ। ਦੱਸੋ ਬਾਈ ਕਰਾ।
ਆਟੋਮੈਟਿਕ ਦੇ ਵਿੱਚ ਆ ਬਈ ਇਹ, ਦੋ ਹਜ਼ਾਰ ਬਾਈ ਤੱਕ ਹੀ ਆਟੋਮੈਟਿਕ ਆਈ ਆ ਤੇ ਆਪਣੇ ਕੋਲ ਐਂਡ ਵਾਲੇ ਪੀਸ ਖੜੇ ਆ।
ਠੀਕ ਹੈ।
ਦੋ ਹਜ਼ਾਰ ਬਾਈ ਦਾ Z model auto, ਦੋ ਪੁਆਇੰਟ ਚਾਰ ਲੀਟਰ ਇੰਜਨ ਦੇ ਵਿੱਚ, ਦੋ ਪੁਆਇੰਟ ਚਾਰ ਮਤਲਬ ਚੌਵੀ ਸੌ ਸੀਸੀ ਹੈ ਜੀ ਇਹ।
ਠੀਕ ਹੈ ਜੀ। ਲੈ ਦੋਸਤੋ, ਇੰਟੀਰੀਅਰ ਤੁਸੀਂ ਚੈੱਕ ਕਰੋ।
Z automatic ਆ, ਦੋ ਹਜ਼ਾਰ ਬਾਈ ਤੱਕ ਹੀ ਆਈ ਆ। ਟੌਪ ਐਂਡ ਇਲੈਕਟ੍ਰੋਨਿਕ ਸੀਟ ਵਾਲਾ ਮਾਡਲ, ਕੈਪਟਨ ਸੀਟਾਂ ਮਿਲਦੀਆਂ, ਪਹਿਲੇ ਨਾਮ ਤੇ ਆ, ਫੁੱਲ ਇੰਸ਼ੋਰੈਂਸ ਆ, ਟਾਇਰ ਨਵੇਂ ਆ, ਪੀਬੀ ਪੈਂਹਠ ਮੋਹਾਲੀ ਦਾ ਨੰਬਰ ਆ।
ਹੂੰ ਹੂੰ ਠੀਕ ਹੈ। ਠੀਕ ਹੈ ਜੀ। ਹੂੰ
ਤੇ ਕਾਰ
ਦੱਸੋ ਫਿਰ ਕੀ ਰੇਟ ਦੇ ਦੇਣਾ ਆਪਾਂ ਇਹਦਾ?
ਤੋਹਫਾ ਵੀਰੇ, ਤੋਹਫਾ ਸਿਰਫ ਸਿਰਫ ਚੌਵੀ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ, Z automatic, ਜੋ ਕਿ ਨਵੀਂ ਬੱਤੀ ਲੱਖ ਰੁਪਏ ਦੀ, ਅੱਜ ਮੈਨੂਅਲ, ਤੇ ਇਹ ਆਟੋਮੈਟਿਕ ਦੇ ਦੇਣੀ ਆਪਾਂ ਚੌਵੀ ਲੱਖ ਚਾਲੀ ਹਜ਼ਾਰ ਦੀ, ਪਹਿਲੇ ਨਾਮ ਤੇ ਕਾਰ।
ਠੀਕ ਹੈ। ਹੂੰ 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 ਲੈ ਵੀ ਦੋਸਤੋ, ਰੁਪਈਆ ਇਹਦਾ ਵੀ ਤੁਸੀਂ ਕਹਿ ਸਕਦੇ ਥੋੜੇ ਪੈਸੇ ਲਿਆਓ, ਬਾਕੀ ਲੋਨ ਤੁਹਾਡਾ ਹੋ ਜਾਣਾ। ਫੋਨ ਤੇ ਤੁਸੀਂ ਚੈੱਕ ਕਰ ਲਿਓ ਫੋਨ ਕਰਕੇ। ਬਾਕੀ ਗੱਡੀ ਤੁਹਾਨੂੰ ਵਿਖਾਤੀ ਆ, ਨੰਬਰ ਵੀ ਸੋਹਣਾ।
ਹਾਂਜੀ,
ਉਸ ਤੋਂ ਬਾਅਦ ਫਿਰ ਆਪਾਂ ਦੂਜਾ ਲੈ ਕੇ ਆ ਗਏ ਆ ਬਾਈ, ਦੱਸੋ ਕਿਹਦੇ ਬਾਰੇ ਵੀ।
ਇਹ ਵੀ ਵੀਰੇ ਸੋਲਾਂ ਮਾਡਲ ਲੈ ਕੇ ਆਏ ਆ। ਜਿਹੜੇ ਆਪਣੇ ਵੀਰ ਕਹਿੰਦੇ ਘੱਟ ਬਜਟ ਦੇ ਵਿੱਚ ਕਾਰ ਮਿਲ ਜੇ ਤੇ ਸੋਹਣੀ ਕਾਰ ਮਿਲ ਜੇ, ਬਹੁਤ ਸੋਹਣੀ ਕਾਰ ਆ ਜੀ।
ਹੂੰ ਬਿਲਕੁਲ। ਹੂੰ ਹੂੰ
ਸੋਲਾਂ ਮਾਡਲ ਆ, ਵੀਹ ਵੇਰੀਐਂਟ ਆ, ਪ੍ਰੋਜੈਕਟਰ ਲੈਂਪ ਆ, ਪੁਸ਼ ਬਟਨ ਸਟਾਰਟ ਆ, ਟਾਇਰ ਬਿਲਕੁਲ ਨਵੇਂ ਆ, ਸਿਰਫ ਸੌ ਕਿਲੋਮੀਟਰ ਟਾਇਰ ਚੱਲਿਆ ਜੀ ਕਾਰ ਦਾ।
ਠੀਕ ਹੈ। ਹੂੰ ਹੂੰ ਠੀਕ ਹੈ।
ਠੀਕ ਹੈ, ਇੰਟੀਰੀਅਰ ਦੀ ਚੈੱਕ ਕਰਵਾ ਦਿਓ ਆਪਣੇ ਵੀਰਾਂ ਨੂੰ, ਐਕਸਟੀਰੀਅਰ ਦੀ ਤਾਂ ਬਿਲਕੁਲ ਹੀ ਨਵੀਂ ਹੈ ਕਾਰ,
ਹੂੰ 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 ਠੀਕ ਹੈ ਜੀ। ਲੈ ਦੋਸਤੋ, ਹੁਣ ਇੰਟੀਰੀਅਰ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਆ ਤੇ ਰੇਟ ਇਹਦਾ ਛੋਟਾ ਜਿਹਾ, ਉਹ ਤੁਹਾਨੂੰ ਆਪਾਂ ਐਂਡ ਤੇ ਦੱਸਾਂਗੇ ਵੀ ਕੀ ਰੇਟ ਆ। ਤੁਹਾਨੂੰ ਇੰਟੀਰੀਅਰ ਤੁਸੀਂ ਚੈੱਕ ਕਰ ਲਓ।
ਤੇ ਇੰਟੀਰੀਅਰ ਉਹ ਤੋਂ ਵੀ ਨਵਾਂ ਹੈ ਵੀ, ਕੈਪਟਨ ਸੀਟਾਂ ਵਾਲੀ, ਵੀਹ ਮਾਡਲ ਆ, ਪੁਸ਼ ਬਟਨ ਸਟਾਰਟ ਆ।
ਠੀਕ ਹੈ ਜੀ। ਹੂੰ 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 ਠੀਕ ਹੈ ਜੀ।
ਠੀਕ ਹੈ ਜੀ, ਸਾਰੀ ਕੰਪਨੀ ਰਿਕਾਰਡ ਦੇ ਨਾਲ ਚੱਲੀ ਹੋਈ ਆ ਕਾਰ।
ਹੂੰ ਹੂੰ ਠੀਕ ਹੈ।
ਆਪਾਂ ਆਪਣੇ ਵੀਰਾਂ ਨੂੰ ਦੇ ਦੇਣੀ ਆ ਸਿਰਫ ਔਰ ਸਿਰਫ ਗਿਆਰਾਂ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ।
ਗਿਆਰਾਂ ਲੱਖ ਪੈਂਤੀ ਹਜ਼ਾਰ ਦੀ।
ਹਾਂਜੀ ਬਈ ਹਾਂਜੀ, ਵੀਹ ਮਾਡਲ ਆ, ਤੋਹਫੇ ਕਹਿ ਦਈਏ ਬਸ।
ਲੈ ਵੀ ਦੋਸਤੋ। ਹੂੰ ਲੈ ਵੀ ਦੋਸਤੋ, ਨੋਵਾ ਕ੍ਰਿਸਟਾ ਹੋਵੇ ਤਾਂ ਰੇਟ ਤੁਸੀਂ ਸੁਣ ਲਿਆ ਆ।
ਹਾਂਜੀ,
ਗੱਡੀ ਜਹਾਜ਼ ਵਰਗੀ ਹੈ, ਪਰ ਰੇਟ ਛੋਟਾ ਇਹਦਾ।
ਰੇਟ ਛੋਟਾ ਜਿਹਾ ਤੇ ਨਾਲ ਲੋਨ ਵੀ ਕਰਾਉਣਾ ਹੋਊਗਾ, ਅੱਠ ਲੱਖ ਦਾ ਲੋਨ ਵੀ ਕਰਾ ਦਾਂਗੇ।
ਲੈ ਵੀ ਦੋਸਤੋ, ਆਹ ਵੀ ਆਫਰ ਬਾਈ ਨੇ ਦੇਤੀ ਹੋਈ ਆ।
ਹਾਂਜੀ
ਪਹਿਲਾਂ ਆ ਜਾਓ ਤੇ ਪਹਿਲਾਂ ਲੈ ਜਾਓ, ਸਿੰਗਲ ਪੀਸ ਹੀ ਖੜਾ ਹੋਇਆ ਇਹ ਰੇਟ ਦਾ।
ਹਾਂਜੀ, ਇਹ ਬਈ ਟੋਇਟਾ ਇਟਿਓਸ ਲੀਵਾ ਤੇ ਗਹਿਣਾ, ਦੋ ਹਜ਼ਾਰ ਸੋਲਾਂ ਮਾਡਲ ਆ।
ਹੂੰ ਬਿਲਕੁਲ। ਹੂੰ
ਕਿਉਂ ਗਹਿਣਾ? ਗਹਿਣਾ ਇਸ ਕਰਕੇ ਕਾਰ ਟੋਇਟਾ ਦੀ ਆ ਤੇ ਟੋਇਟਾ ਦਾ ਖੁਦ ਦਾ ਇੰਜਨ ਆ, ਤੇ ਤੁਹਾਨੂੰ ਪਤਾ ਜਿਹੜੀ ਟੋਇਟਾ ਦਾ ਖੁਦ ਦਾ ਇੰਜਨ ਆ, ਦਸ ਲੱਖ ਤੱਕ ਦਾ ਇੰਜਨ ਨੂੰ ਕੋਈ ਪਰਵਾਹ ਨਹੀਂ।
ਹੂੰ ਠੀਕ ਹੈ। ਹੂੰ ਉਸਨੇ ਤਾਂ ਬਿਲਕੁਲ ਬਿਲਕੁਲ।
ਤੇ ਇਹ ਕਾਰ ਸਿਰਫ ਅੱਸੀ ਹਜ਼ਾਰ ਹੀ ਚੱਲੀ ਆ।
ਠੀਕ ਹੈ ਜੀ।
ਹਾਂਜੀ, ਤੇ ਹੈ ਵੀ ਟੌਪ ਮਾਡਲ ਦੇ ਵਿੱਚ, V X D ਆ, ਇਹ ਚ ਸਟੀਅਰਿੰਗ ਕੰਟਰੋਲ ਮਿਲਦੇ ਆ ਬਈ ਆਪਾਂ ਨੂੰ।
ਹੂੰ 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 ਹੂੰ
ਠੀਕ ਹੈ ਜੀ, ਤੇ ਬਿਲਕੁਲ ਜੈਨੂਇਨ ਕੰਡੀਸ਼ਨ ਚ ਬੈਕ ਵਾਈਪਰ ਵਗੈਰਾ ਸਾਰਾ ਕੁਝ ਮਿਲਦਾ, ਸੀਟ ਕਵਰ ਮੈਟਿੰਗ ਵੀ ਹੋਈ ਹੋਈ ਹੈ ਕਾਰ ਦੇ ਵਿੱਚ।
ਹੂੰ ਹੂੰ ਠੀਕ ਹੈ। ਹੂੰ ਹੂੰ
ਇਸ ਤੋਂ ਇਲਾਵਾ ਐਂਡਰੋਇਡ ਪਲੇਅਰ, ਬੈਕ ਕੈਮਰਾ ਤੱਕਰ ਸਾਰਾ ਕੁਝ ਆਪਣੇ ਵੀਰ ਨੇ ਲਗਵਾਇਆ ਹੋਇਆ ਜੀ।
ਠੀਕ ਹੈ ਜੀ। ਲੈ ਦੋਸਤੋ, ਇੰਟੀਰੀਅਰ ਤੁਸੀਂ ਚੈੱਕ ਕਰੋ, ਬਹੁਤ ਹੀ ਵਧੀਆ ਸਾਫ਼ ਪਿਆ ਹੈ।
ਚੈੱਕ ਕਰ ਲਓ, ਨੀਚੇ ਮੈਟਿੰਗ ਵੀ ਬਹੁਤ ਟੌਪ ਕੁਆਲਿਟੀ ਦੀ, ਸੀਟ ਕਵਰ, ਸੀਟ ਐਡਜਸਟੇਬਲ ਮਿਲਦੀ ਆ।
ਹੂੰ ਹੂੰ ਠੀਕ ਹੈ।
ਬੈਕ ਵਾਈਪਰ V X D ਆ, ਇਹ ਸਭ ਤੋਂ ਟੌਪ ਐਂਡ ਮਾਡਲ।
ਠੀਕ ਹੈ। ਠੀਕ ਹੈ ਜੀ। ਬਹੁਤ ਹੀ ਵਧੀਆ ਤੇ ਸਾਫ਼।
ਹਾਂਜੀ, ਨੰਬਰ ਵੀ ਇੱਕ ਸੌ ਪੱਚੀ ਨੰਬਰ ਲੱਗਾ ਹੋਇਆ ਕਾਰ ਨੂੰ।
ਠੀਕ ਹੈ। ਇਹਦਾ ਕੀ ਰੇਟ ਰੱਖਿਆ ਹੋਇਆ ਇਹਦਾ?
ਇਹ ਬਈ ਆਪਾਂ ਕਾਰ ਦੇ ਦਾਂਗੇ ਤੁਹਾਨੂੰ ਸਿਰਫ ਔਰ ਸਿਰਫ ਪੰਜ ਲੱਖ ਤੇ ਅੱਸੀ ਹਜ਼ਾਰ ਰੁਪਏ ਦੀ।
ਲੋਨ ਵਗੈਰਾ ਹੋ ਜੂ?
ਲੋਨ ਕਰਵਾ ਲਓ, ਸਾਢੇ ਤਿੰਨ ਚਾਰ ਲੱਖ ਦਾ ਲੋਨ ਵੀ ਹੋ ਜੂ।